ਬਸ ਇਹ 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੀਂਹ ਪੈਂਦੇ ਦੇ ਕਾਰਨ ਛੱਤਾਂ ਚੋ ਰਹੀਆਂ ਸੀਗੀਆਂ ਅਤੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਹੁਤ ਉਹ ਕਰਿਆ ਅਤੇ ਬਸ ਬੱਚਿਆਂ ਨੂੰ ਇਲਾਜ ਹੋਣਾ ਚਾਹੀਦਾ, ਬੱਚਿਆਂ ਦਾ ਸਾਡੀ ਦੇਖਭਾਲ ਹੋਣੀ ਚਾਹੀਦੀ ਗਰੀਬਾਂ ਦੀ। ਇਹ ਚਾਰ ਜਣੇ ਜੀ, ਚਾਰ ਜਣੇ।
ਕਿੰਨੇ ਜਾਣੇ ਸੀਗੇ ਟੋਟਲ?
ਬਹੁਤ ਅਸੀਂ ਫਾਰਮ ਭਰ ਭਰ ਕੇ ਵੀ ਦੇਖ ਲਏ, ਬਹੁਤ ਕੁਛ ਕਰ ਲਿਆ ਸੀ।
ਸਾਡਾ ਰਾਸ਼ਨ ਕਾਰਡ ਤਾਂ ਹੀ ਨਹੀਂ ਬਣਦਾ ਜੀ ਕੁਛ।
ਸਾਡੀ ਵੋਟਾਂ ਵਾਲੇ ਵੋਟਾਂ ਲੈ ਕੇ ਮੁੜ ਜਾਂਦੇ, ਸਾਡੀ ਕੋਈ ਸਾਰ ਨਹੀਂ ਗੀ। ਸਾਡੇ ਤਾਂ ਹਸਪਤਾਲ ਤੱਕ ਵੀ ਨਹੀਂ ਸੁਣ ਰਹੇ। ਆ ਥੋੜ੍ਹੇ ਜਿਹੇ ਦਿਨ ਹੋ ਗਏ, ਮੇਰੀ ਨੂੰਹ ਕੋਲੇ ਬੇਟੀ ਹੋਈ ਆ, ਉੱਥੇ ਸੁਣੀ ਨਹੀਂ। ਮੈਂ ਪ੍ਰਾਈਵੇਟ ਕੇਸ ਕਰਾਇਆ ਜੀ, ਮੇਰੀ ਇੱਕ ਨਹੀਂ ਸੁਣੀ ਉਹਨਾਂ ਨੇ। ਕਹਿੰਦੇ ਲੈ ਜਾ ਤੂੰ ਚੱਕ ਇਹਨੂੰ।
ਨਾਮ ਹੈ ਤੁਹਾਡਾ?
ਵਿਮਲਾ ਦੇਵੀ ਹੈ ਜੀ।
ਬਿਮਲਾ ਦੇਵੀ ਜੀ, ਹਾਦਸਾ ਕਿੰਨੇ ਕੁ ਵਜੇ ਹੋਇਆ?
ਇਹ 4 ਕੁ ਵਜੇ ਦਾ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਜੀ ਇਹੀ ਮੰਗ ਹੈ ਵੀ ਸਾਡੇ ਵੀ ਬੱਚੇ ਠੀਕ ਹੋ ਜਾਣ, ਵੀ ਸਾਡੇ ਮਕਾਨ ਵਧੀਆ ਬਣ ਜਾਣ ਬੈਠਣ ਨੂੰ, ਵੀ ਮੇਰੇ ਵੀ ਬੱਚਿਆਂ ਦੇ ਮਕਾਨ ਡਿੱਗਣ ਵਾਲੇ ਹੋਏ ਪਏ ਆ, ਵੀ ਵਧੀਆ ਦਿਹਾੜੀ ਦੱਪਾ ਕਰਦੇ ਉਹਨਾਂ ਦਾ ਵੀ ਬਸ ਬਣ ਜੇ ਇੱਕ ਬਸਤੀ 'ਚ ਹੀ ਆਪਣੇ 4-5 ਘਰ ਆ।
ਇਹਦਾ ਕੀ ਕਾਰਨ ਰਿਹਾ?
ਕਾਰਨ ਇਹੀ ਹੈ ਜੀ, ਬਸ ਸੁੱਤੇ ਪਏ ਸੀਗੇ ਤੇ ਬਸ ਇੱਕਦਮ ਹੀ ਸੁੱਤੇ ਪਿਆਂ ਤੇ ਹੀ ਬਸ ਇਹ ਹੋ ਗਿਆ ਹਾਦਸਾ। ਜ਼ਿਆਦਾ ਮੀਂਹ ਕਾਰਨ ਹੈ ਜੀ, ਤੇ ਬਾਕੀ ਬਹੁਤ ਪੁਰਾਣੇ ਬਣੇ ਹੋਏ ਆ ਜੀ।
ਇਹ ਕਰੀਬ 4 ਵਜੇ ਦੇ ਟਾਈਮ ਹੋਇਆ ਜੀ। ਉਹ ਮੁੰਡੇ ਨੇ ਦੱਸਿਆ, ਸਾਡੇ ਗੁਆਂਢੀ ਨੇ ਆ ਕੇ, ਕਹਿੰਦਾ ਵੀ ਸਾਨੂੰ ਤਾਂ ਐਂ ਸੀਗਾ ਵੀ ਬਿਜਲੀ ਡਿੱਗ ਪਈ, ਤੇ ਉਹਨੇ ਆ ਕੇ ਦੱਸਿਆ, ਕਹਿੰਦੇ ਵੀ ਐਂ ਛੱਤ ਡਿੱਗ ਪਈ। ਅਸੀਂ ਫਿਰ ਬੰਦੇ ਬੰਦੇ ਇਕੱਠੇ ਕਰੇ ਜੀ, ਤੇ ਜਵਾਕ ਦਾ ਜਮਾਂ ਥੱਲੇ ਆਏ ਪਏ ਸੀਗੇ ਉਹਦੇ, ਤੇ ਪੱਥਰ ਪਹਿਲਾਂ ਕੁੜੀ ਨੂੰ ਕੱਢਿਆ ਸੀ ਜੀ, ਕੱਲਾ ਕੱਲਾ ਪੱਥਰ ਚੱਕ ਕੇ ਫਿਰ ਪਰਾਂ ਕਰਿਆ ਜੀ, ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਬਹੁਤ ਮਾੜਾ ਹਾਲ ਸੀਗਾ ਜੀ।
ਅੱਛਾ, ਕਿੰਨੇ ਪਰਿਵਾਰ ਤੇ ਜੀ ਸੀ?
ਇਹ ਪਰਿਵਾਰ ਦੇ 4 ਜੀ ਸੀਗੇ ਜੀ। ਮੁੰਡਾ ਸੋਨੀ ਆ ਜੀ, ਉਹ ਜਵਾਕਾਂ ਦਾ ਡੈਡੀ ਸੀਗਾ ਤੇ ਮਾਂ ਸੀਗੀ ਨਾਲ ਪਈ, ਤੇ ਕੁੜੀ ਦੇ ਵੀ ਹੈਗੀਆਂ ਸੱਟਾਂ, ਉਹਦੇ ਗੁੱਝੀਆਂ ਸੱਟਾਂ ਵੱਜੀਆਂ ਜੀ, ਤੇ ਆਪਣਾ ਮੁੰਡੇ ਦੇ ਤਾਂ ਸਿਰ ਪਾੜ ਗਿਆ ਜੀ, ਲੱਤਾਂ ਟੁੱਟ ਗਈਆਂ ਦੋਨੇ ਜੀ। ਉਹ ਮੌਕੇ ਤੇ ਡੈੱਡ ਹੋ ਗਏ, ਡੈਥ ਹੋ ਗਈ।
ਸੁਣੀਏ ਕਿ ਹਾਦਸਾ ਜਿਹੜਾ ਕਿੰਨੇ ਵਜੇ ਹੋਇਆ?
ਇਹ ਸਵੇਰੇ 4, 4:30 ਵਜੇ ਹੋਇਆ ਜੀ। ਚਾਰ ਜਣੇ ਸੌ ਰਹੇ ਸੀ ਜੀ।
ਅੱਛਾ,
ਇੱਕ ਮੇਰੇ ਗੁੜੀਆ, ਇੱਕ ਮੇਰਾ ਇਹ ਮੁੰਡਾ ਸੀਗਾ, ਇੱਕ ਮੇਰੇ ਘਰ ਮੁੰਡੇ ਦੀ ਹੈਗੀ 12-13 ਸਾਲ ਦੀ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਇੱਕ ਮੇਰੇ ਘਰ ਵਾਲੇ ਸੀ ਜੀ।
ਹੂੰ।
ਅਤੇ ਇੱਕ ਮੇਰੇ ਗੁੜੀਆ ਸੀ।
ਅੱਛਾ।
ਮੇਰਾ ਮੁੰਡਾ ਇੱਧਰ ਦੇ ਦਿੱਲੀ ਦੀ ਵੀ ਸਕੈਨ ਹੋਣ ਗਈ ਹੋਈ ਹੈ ਜੀ।
ਸੋ ਦੋਏ ਜਣੇ ਜ਼ਖਮੀ ਹੋ ਤੁਸੀਂ ਜ਼ਿਆਦਾ?
ਹਾਂਜੀ, ਦੋ ਜਣੇ ਜ਼ਖਮੀ ਜੀ। ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਸਾਡੀ ਰਿਪੇਅਰ ਕੀਤੀ ਮਾੜੇ ਮੋਟੇ ਹੋਵੇ ਕੀਤੀ ਜਾਵੇ।
ਕਿੰਨੇ ਟਾਂਕੇ ਲੱਗੇ ਸਿਰ ਤੇ?
ਸਿਰ 'ਤੇ ਹੈਗੇ ਜੀ ਚਾਰ ਪੰਜ ਟਾਂਕੇ ਆ ਜੀ, ਇੱਕ ਪਾਸੇ ਆ ਚਾਰ ਪੰਜ ਇੱਕ ਪਾਸੇ ਆ।
ਲੱਤ ਵੀ ਫ੍ਰੈਕਚਰ ਹੋਈ?
ਹਾਂਜੀ, ਲੱਤ ਟੁੱਟ ਗਈ, ਪੱਟ ਟੁੱਟ ਗਿਆ ਜੀ।